ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੈ Deep Boutique YouTube channel. ਅੱਜ ਅਸੀਂ ਤੁਹਾਨੂੰ ਆਪਣੇ ਰਾਮਟੈਕਸ ਦੇ ਵਿੱਚ ਥੋੜੇ ਏਕੇ ਟੈਕਸ ਦੇ ਵੀ ਹੋਣਗੇ, ਜਿਹੜੇ ਜਿਹੜੇ ਰਾਮਟੈਕਸ ਦੇ ਤੁਹਾਨੂੰ ਬਤਾ ਦੱਸ ਦਿੱਤਾ ਜਾਊਗਾ ਕਿ ਇਹ ਰਾਮਟੈਕਸ ਦੇ ਸੂਟ ਹੈ। ਹੁਣ ਤੁਸੀਂ ਇਹਨਾਂ ਨੂੰ ਦੇਖ ਲਓ। ਫਸਟ ਵਾਲੇ ਦੇਖਿਓ, ਆਹ ਵਾਲਾ ਕਲਰ ਬਹੁਤ ਸੋਹਣਾ ਹੈ, ਵਾਈਨ ਜਿਹੀ ਸ਼ੇਡ ਹੈ ਔਰ ਪਿੰਕ ਦੇ ਨਾਲ ਕੰਟਰਾਸਟ ਹੈ। ਇਹ ਤੁਸੀਂ ਆਲ ਓਵਰ ਵੀ ਬਣਾ ਸਕਦੇ ਤੇ ਮੈਚਿੰਗ ਵੀ ਬਣਾ ਸਕਦੇ ਆ ਸੂਟ। ਇਹ ਵਾਲਾ ਤੇ ਇੱਕ ਆਹ ਵਾਲਾ ਕਲਰ ਦੇਖ ਲਓ, ਇਹ ਵੀ ਕਲਰ ਕੰਟਰਾਸਟ ਬਹੁਤ ਸੋਹਣਾ ਹੈ। ਇਹ ਵੀ ਤੁਸੀਂ ਆਲ ਓਵਰ ਵੀ ਬਣਾ ਸਕਦੇ ਤੇ ਮੈਚਿੰਗ ਵੀ ਬਣਾ ਸਕਦੇ ਆ। ਨੈਕਸਟ ਉਹ ਥੋੜੇ ਆਹ ਵਾਲੇ ਦਿਖਾ ਦਿਓ, ਨੈਕਸਟ ਵਾਲੇ। ਹਾਂਜੀ, ਇਹਦੇ ਵੀ ਆਲ ਓਵਰ ਨਹੀਂ ਹੈ, ਇਹ ਮੈਚਿੰਗ ਸੂਟ ਹੈ, ਠੀਕ ਹੈ।
ਉੱਚੀ ਬੋਲ ਮਾੜਾ ਜਿਹਾ।
ਇਹ ਮੈਚਿੰਗ ਸੂਟ ਹੈ, ਆਲ ਓਵਰ ਨਹੀਂ ਮਿਲੂਗੇ ਆਹ ਵਾਲੇ ਜਿਹੜੇ ਆਹ ਵਾਲੇ ਦਿਖਾ ਰਹੇ ਹੈ। ਇਹਦੇ ਚ ਕਲਰ ਹੈਗਾ, ਤਿੰਨ ਕਲਰ ਹੈ।
ਇਹਦੀ
ਇੱਕ ਆਹ ਵਾਲਾ ਥੋੜਾ ਯੈਲੋ ਜਿਹੀ ਸ਼ੇਡ 'ਚ ਹੈ, ਆਹ ਪਿੰਕ ਸ਼ੇਡ 'ਚ ਹੈ। ਐਦਾਂ ਦੀਆਂ ਇਹਨਾਂ ਦੀ ਸਲਵਾਰਾਂ ਹੈ। ਕੱਪੜਾ ਬਹੁਤ ਫਾਈਨ ਹੈ, ਰਾਮਟੈਕਸ ਦਾ ਕੱਪੜਾ ਇਹ। ਇੱਕ ਇਹਦੇ 'ਚ ਪਿਸਤਾ ਕਲਰ ਹੈ। ਹਾਂਜੀ, ਆਹ ਵਾਲਾ ਵੀ ਬਹੁਤ ਵਧੀਆ ਹੈ, ਇਹ ਵੀ ਕੱਪੜਾ ਬਹੁਤ ਫਾਈਨ ਹੈ। ਕ੍ਰਸ਼ ਕੋਟਨ ਹੈ ਇਹ, ਕ੍ਰਸ਼ ਕੋਟਨ।
ਇਹਦੀ ਬੋਟਮ
ਹਾਂ, ਬੋਟਮ ਸੈਲਫ ਵਾਲੀ ਬੋਟਮ ਹੈ ਔਰ ਕਲਰ ਬਹੁਤ ਸੋਹਣਾ ਹੈ। ਇਹਦੇ 'ਚ ਸਿੰਗਲ ਕਲਰ ਹੈ, ਸਿੰਗਲ ਡਿਜ਼ਾਈਨ ਹੈ। ਆਹ ਰਾਮਟੈਕਸ ਦਾ ਪ੍ਰਿੰਟ ਹੈ ਸਾਡਾ, ਮੈਚਿੰਗ ਹੈ, ਪੀਚ ਹੈ, ਡਾਰਕ ਪੀਚ ਹੈ। ਇਹ ਕਲਰ ਬਹੁਤ ਸੋਹਣਾ ਹੈ।
ਬੋਲੀ ਆ।
ਹਾਂਜੀ, ਲੀਲਨ ਟਾਈਪ ਹੈ ਇਹ, ਕੱਪੜਾ ਬਹੁਤ ਸੋਹਣਾ ਹੈ ਰਾਮਟੈਕਸ ਦਾ। ਤੇ ਨੈਕਸਟ ਆ ਵੀ ਰਾਮਟੈਕਸ ਦੀ ਲੀਲਨ ਹੈ ਇਹ, ਰਾਮਟੈਕਸ ਦੀ। ਇਹਦੇ ਚ ਵੀ ਸੈਲਫ ਬੋਟਮ ਹੈ, ਪਿਸਤਾ ਸ਼ੇਡ ਹੈ ਇਹ। ਕਲਰ ਬਹੁਤ ਫਾਈਨ ਹੈ, ਬਹੁਤ ਸੋਹਣਾ ਕਲਰ ਹੈ। ਹਾਂਜੀ, ਇੱਕ ਆਹ ਦੇਖ ਲਓ, ਇਹ ਏਕੇ ਟੈਕਸ ਦਾ ਸੂਟ ਹੈ, ਇਹ ਵੀ ਮੈਚਿੰਗ ਸੂਟ ਹੈ। ਥੋੜੀ ਮਸਟਰਡ ਜਿਹੀ ਸ਼ੇਡ ਹੈ ਇਹਦੇ 'ਚ। ਆਹ ਰੀਵਾ ਦਾ ਸੂਟ ਹੈ, ਇਹ ਵੀ ਲੀਲਨ ਟਾਈਪ ਹੈ, ਲੀਲਨ ਦਾ ਹੀ ਹੈ, ਰੀਵਾ ਲੀਲਨ। ਹਾਂਜੀ, ਨੋਟ ਵੀ ਕਰ ਲਓ, ਰੀਵਾ ਦੀ ਹੈ ਇਹ। ਇਹਦੇ ਨਾਲ ਦੁਪੱਟਾ ਹੈ, ਮੈਚਿੰਗ ਸੂਟ ਹੈ ਇਹ ਵੀ। ਆਹ ਇਹਦੀ ਬੋਟਮ ਹੈ।
ਆ ਵੀ ਮੈਚਿੰਗ ਸੂਟ ਹੈ। ਆ ਇਹਦੀ ਬੋਟਮ ਹੈ ਤੇ ਆਹ ਵਾਲਾ ਸੂਟ ਹੈ। ਪਿਓਰ ਕੋਟਨ ਹੈ ਇਹ, ਬਿਲਕੁਲ ਫਾਈਨ ਕੋਟਨ ਹੈ ਇਹ। ਆਹ ਦੇਖ ਲਓ, ਇੱਕ ਟਿਨ ਟਿਨ ਕਹਿੰਦੇ ਇਹਨੂੰ, ਮਤਲਬ ਕਿ ਥੋੜਾ ਕੋਟਾ ਟਾਈਪ ਹੈ ਇਹ, ਕੋਟਨ ਕੋਟਾ ਸੂਟ ਹੈ ਵੈਸੇ। ਟਿਨ ਟਿਨ ਹੈ ਇਹਦਾ ਨਾਮ, ਕੰਪਨੀ ਨੇ ਰੱਖਿਆ ਵਾ। ਹਾਂਜੀ, ਇਹ ਵੀ ਬਹੁਤ ਸੋਹਣੇ ਹੈ ਕਲਰ। ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਹੈ। ਇੱਕ ਪੈਰਟ, ਪਹਿਲਾਂ ਤੁਸੀਂ ਪਿੰਕ ਦੇਖ ਲਿਆ ਨਾ, ਥੋੜਾ ਪੈਰਟ ਜਿਹਾ ਹੈ। ਬਹੁਤ ਸੋਹਣੇ ਹੈ, ਕਲਰਫੁੱਲ ਹੈ। ਆ ਤੀਜਾ ਕਲਰ ਦੇਖ ਲਿਓ ਜੀ, ਇਹਦੇ ਚ ਥੋੜਾ ਫਰੋਜੀ ਜੀ ਸ਼ੇਡ ਦਾ ਇਹ ਵਾਲਾ ਕਲਰ। ਦੇਖੀ ਜਾਓ ਤਾਂ ਬਹੁਤ ਸੋਹਣੀ ਹੈ ਤਿੰਨੇ ਕਲਰ। ਇੱਕ ਸਾਥ ਨਾਲ ਇਕੱਠੇ ਕਰਕੇ ਦੱਸ ਦਿਓ। ਹਾਂਜੀ, ਦੇਖੋ ਕਿੰਨੇ ਸੋਹਣੇ ਲੱਗਦੇ ਇਹ।
ਇਹ ਮੈਚਿੰਗ ਹੈ।
ਇਹ ਮੈਚਿੰਗ ਸੂਟ ਹੈ। ਇੱਕ ਨੀਚੇ ਪਿਆ ਹੈ, ਦੋ ਉੱਪਰ ਚੱਕੇ ਬਣੀ। ਬਹੁਤ ਸੋਹਣੇ ਹੈ ਸੂਟ।
ਦੇਖ,
ਹਾਂਜੀ, ਠੀਕ ਹੈ। ਇਹਨਾਂ ਨੂੰ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਸਾਰੇ ਜਿਹੜੇ ਤੁਹਾਨੂੰ ਸਟੱਫ ਦਿਖਾਏ। ਬਾਕੀ ਕਈ ਲੋਕ ਕਹਿੰਦੇ ਕਿ ਸਾਡੇ ਸੂਟ ਛੇਤੀ ਫਟਣਾ, ਪੂਰਾ ਚੱਲਣਾ, ਤਾਂ ਥੋੜਾ ਸ਼ਰਟ ਨੂੰ ਲਗਾ ਲੈਂਦੇ, ਬਾਜੂ ਨੂੰ ਨਹੀਂ ਲਗਾਉਂਦੇ ਹੈਗੇ। ਨਹੀਂ ਤਾਂ ਨਹੀਂ ਵੀ ਲਗਾਉਂਗੇ ਤਾਂ ਵੀ ਚੱਲਦਾ ਏ। ਆ ਵੀ ਦੇਖ ਲਓ, ਬਹੁਤ ਸੋਹਣਾ ਇਹ ਵੀ ਕਲਰ, ਫੌਜੀ ਕਲਰ ਹੈ, ਮੈਚਿੰਗ ਸੂਟ। ਠੀਕ ਹੈ, ਹੋ ਗਏ।
ਇੱਕ ਰਾਮਟੈਕਸ ਦੀ ਬਰਬਰੀ ਵੀ ਦਿਖਾ ਦਿੰਦੀ
ਹਾਂਜੀ, ਆ ਇੱਕ ਰਾਮਟੈਕਸ ਦੀ ਬਰਬਰੀ ਹੈ, ਵੀ ਬਹੁਤ ਵਧੀਆ ਸੂਟ ਹੈ, ਗਰਮੀਆਂ ਵਾਸਤੇ ਹੀ ਹੈ ਵੀ ਆਇਆ ਵਾ। ਬਸ ਜ਼ਰੂਰੀ ਨਹੀਂ ਹੈਗਾ, ਕਈ ਤਾਂ ਨਹੀਂ ਵੀ ਲਗਾਉਂਦੇ ਇਹਦੇ ਨਾਲ ਲਾਈਨਿੰਗ, ਪਰ ਕਈ ਲਗਾ ਲਓ ਤਾਂ ਵੀ ਕੁਛ ਨਹੀਂ ਹੈਗਾ, ਲਗਾ ਸਕਦੇ ਤੁਸੀਂ। ਸ਼ਰਟ ਸ਼ਰਟ ਨੂੰ ਲਗਾ ਲਓ, ਬਾਜੂ ਨੂੰ ਨਾ ਲਗਾਓ, ਸਲਵਾਰ ਨੂੰ ਨਹੀਂ ਲੱਗਣੀ ਹੈਗੀ। ਇਹ ਵੀ ਬਹੁਤ ਸੋਹਣੇ ਆ। ਇਹਦੇ 'ਚ ਵੀ ਤਿੰਨ ਕਲਰ ਹੈ, ਇੱਕ ਇਹਦੇ 'ਚ ਮਸਟਰਡ ਹੈ ਤੇ ਇੱਕ ਚਾਰ ਕਲਰ ਅਵੇਲੇਬਲ ਹੈ ਇਹਦੇ ਵਿੱਚ। ਇੱਧਰ ਹੀ ਦਿਖਾ ਦਿਓ ਬਸ, ਇੱਧਰ ਇੱਧਰ ਖੋਲ ਕੇ। ਹਾਂਜੀ ਹਾਂਜੀ, ਆਹ ਦੇਖੋ, ਇੱਕ ਆਹ ਕਲਰ ਹੈ ਇਹਦੇ ਵਿੱਚ। ਹਾਂਜੀ, ਆਹ ਵੀ ਰਾਮਟੈਕਸ ਦਾ ਹੀ ਹੈ, ਲਾਈਟ ਸ਼ੇਡ ਵਾਲਾ।
ਆ ਵੀ ਜਿਹੜਾ ਉਹ 'ਚ ਅਸੀਂ ਪਹਿਲਾਂ ਦਿਖਾਇਆ ਸੀ ਉਹਦੇ।
ਹਾਂ, ਜਿਹੜਾ ਪਹਿਲਾਂ ਦਿਖਾਇਆ ਸੀ ਉਹਦੇ ਵਿੱਚ ਪਿਸਤਾ ਸ਼ੇਡ ਹੈ। ਹਾਂਜੀ, ਇੱਕ ਬਰਬਰੀ ਵਿੱਚ ਮਹਿਰੂਨ ਸ਼ੇਡ ਹੈ।
ਆ ਰਾਮਟੈਕਸ ਦੀ ਬਰਬਰੀ।
ਇਹ ਰਾਮਟੈਕਸ ਦੀ ਹੈ ਇਹ ਵੀ। ਹਾਂਜੀ, ਤੇ ਆਹ ਵਾਲਾ ਇੱਕ ਮਸਟਰਡ।
ਇਹ ਵੀ
ਹਾਂਜੀ, ਬਾਕੀ ਆਹ ਦੇਖ ਲਓ, ਇਹ ਰਾਮਟੈਕਸ ਦੀ ਹੈ, ਲੇਬਲ ਲੱਗਿਆ ਹੋਇਆ ਇਹਦੇ ਉੱਪਰ। ਠੀਕ ਹੈ,
ਰਾਮਟੈਕਸ ਦਾ ਹੀ ਹੈ।
ਰਾਮਟੈਕਸ ਦੇ ਸੂਟ ਹੈ ਜ਼ਿਆਦਾ ਕਰਕੇ ਸਾਡੇ ਕੋਲ।
ਇਹ ਆਰ ਕੰਡੀ।
ਇਹ ਆਰਕੰਡੀ ਦਾ ਸੂਟ ਹੈ। ਇਹ ਰਾਖੀ ਬ੍ਰਾਂਡ ਦਾ, ਇਹ ਬਹੁਤ ਵਧੀਆ ਆਰਕੰਡੀ ਹੈ।
ਇਹ ਵੀ ਮੈਚਿੰਗ।
ਹਾਂਜੀ, ਇਹ ਵੀ ਮੈਚਿੰਗ ਸੂਟ ਹੈ। ਇਹ ਵੀ ਗਰਮੀਆਂ ਦਾ ਹੀ ਹੈ। ਬਾਕੀ ਰਾਮਟੈਕਸ ਦੇ ਇੱਧਰ ਵੀ ਹੈਗੇ ਆਹ ਵਾਲੇ ਮੈਚਿੰਗ ਸੂਟ ਹੈ, ਆਹ ਵਾਲੇ ਜੀ। ਹਾਂ, ਇਹ ਮੈਚਿੰਗ ਸੂਟ ਹੈ। ਆਹ ਆਲ ਓਵਰ ਸੂਟ ਹੈ। ਇਹਨੂੰ ਮੈਚਿੰਗ ਵੀ ਕਰ ਸਕਦੇ, ਜਿੱਦਾਂ ਕਿ ਸਾਡੇ ਕੋਲ ਚਿਕਨ ਦੇ ਹੈਗੀ ਹੈ ਨਾ ਸਲਵਾਰਾਂ, ਉਹ ਲੈ ਸਕਦੇ ਇਹਦੇ ਨਾਲ। ਆ ਵੀ ਕੋਟਨ ਦੇ ਹੈ ਸੂਟ ਹੈ, ਬਿਲਕੁਲ ਪਿਓਰ ਕੋਟਨ ਹੈ, ਐਮਬੋਇਡਰੀ ਕੀਤੀ ਵੀ, ਦੁਪੱਟੇ ਇਹਨਾਂ ਦੇ ਨਾਲ ਆਹ ਵਾਲੇ। ਹੁਣ ਇਹਦਾ ਤੁਹਾਨੂੰ ਵਿਜ਼ਿਟ ਕਰਕੇ ਹੀ ਪਤਾ ਲੱਗਣਾ, ਜ਼ਿਆਦਾ ਕਰਕੇ ਅਸੀਂ ਇਹਨਾਂ ਦੇ।